ਦੋਸਤੋ, ਤੁਸੀਂ ਮੋਬਾਈਲ unboxing ਤਾਂ ਜ਼ਰੂਰ ਦੇਖੀ ਹੋਵੇਗੀ। ਬਹੁਤ ਸਾਰੇ ਲੋਕੀ ਤੁਹਾਨੂੰ ਮੋਬਾਈਲ ਦਿਖਾਉਂਦੇ ਨੇ ਵੀ ਇਹ ਨਵਾਂ ਮੋਬਾਈਲ ਲਾਂਚ ਹੋਇਆ, ਪਰ ਅੱਜ ਮੇਰੇ ਸਹਿਯੋਗੀ ਤੁਹਾਨੂੰ ਇੱਕ ਗੋਦੀ ਮੀਡੀਆ ਦੇ ਪੱਤਰਕਾਰ ਦੀ unboxing ਕਰਕੇ ਦਿਖਾਣਗੇ। ਆਓ ਜੀ, ਤੁਹਾਨੂੰ ਹੁਣ ਅੱਗੇ ਦਿਖਾਉਂਦੇ ਆ ਕਿਹੜੇ-ਕਿਹੜੇ ਫੀਚਰ ਨੇ ਤੇ ਕਦੋਂ ਉਹ ਲਾਂਚ ਹੋ ਰਿਹਾ। ਜ਼ਰੂਰ ਦੇਖੋ ਜੀ ਵੀਡੀਓ।
ਸਤਿ ਸ਼੍ਰੀ ਅਕਾਲ ਦੋਸਤੋ। ਜਦੋਂ ਕਦੇ ਵੀ ਕੋਈ ਨਵਾਂ ਮੋਬਾਈਲ, ਕਾਰ ਜਾਂ ਕੋਈ ਹੋਰ ਬ੍ਰਾਂਡ ਲਾਂਚ ਹੁੰਦਾ ਹੈ, ਤਾਂ ਉਸ ਦੀ unboxing ਦੀ ਵੀਡੀਓ ਤੁਹਾਨੂੰ ਸੋਸ਼ਲ ਮੀਡੀਆ ਦੇ ਉੱਤੇ ਮਿਲ ਜਾਂਦੀ ਹੋਣੀ। ਪਰ ਅੱਜ ਆਪਾਂ ਇੱਕ ਕਮਾਲ ਦੀ unboxing video ਲੈ ਕੇ ਆਏ ਹਾਂ, ਜਿਹੜੀ ਅੱਜ ਤੱਕ ਦੇ ਸੋਸ਼ਲ ਮੀਡੀਆ ਦੇ ਇਤਿਹਾਸ ਤੇ ਇੱਕ ਵੀ ਵੀਡੀਓ ਨਹੀਂ ਬਣੀ। ਅੱਜ ਆਪਾਂ unboxing ਕਰਾਂਗੇ ਗੋਦੀ ਮੀਡੀਆ ਦੇ ਨਵੇਂ ਲਾਂਚ ਹੋਏ ਇੱਕ ਨਿਊਜ਼ ਐਂਕਰ ਦੀ। ਜੀ ਹਾਂ, ਕੰਪਨੀ ਨੇ ਇੱਕ ਨਵਾਂ ਨਿਊਜ਼ ਐਂਕਰ ਲਾਂਚ ਕੀਤਾ ਹੈ। ਉਹਦੇ ਪਹਿਲਾਂ ਤੁਹਾਨੂੰ ਮੈਂ ਛੋਟਾ ਮਾਡਲ ਦਿਖਾ ਦਿਆਂ, ਵੱਡਾ ਮਾਡਲ ਹਲੇ ਇੱਕ ਦੋ ਦਿਨ ਤੱਕ ਲਾਂਚ ਹੋਊਗਾ। ਇਹਦੀ ਆਪਾਂ ਨੇ ਵੀ ਹਲੇ ਘੁੰਡ ਚਕਾਈ ਨਹੀਂ ਕੀਤੀ, ਕਿਉਂਕਿ ਹਲੇ ਮੇਨ ਜਿਹੜਾ ਮਾਡਲ ਹੈ ਦੋ ਕੁ ਦਿਨ ਤੱਕ ਲਾਂਚ ਹੋਣਾ। ਇਹ ਜਿਹੜਾ ਮਾਡਲ ਹੈ, ਇਹਦਾ ਨਾਮ ਹੈ ਅਲਟਰਾ ਪ੍ਰੋ ਮੈਕਸ ਭੇਡ ਪਲੱਸ। ਵੈਸੇ ਇਹ ਮਾਡਲ ਛੇ ਸਾਲ ਪਹਿਲਾਂ ਲਾਂਚ ਹੋਇਆ ਸੀ। ਜਦੋਂ ਇਹ ਲਾਂਚ ਹੋਇਆ ਸੀ, ਇਸ ਨੇ ਉਸ ਟਾਈਮ ਦੇ ਜਿੰਨੇ ਚਾਪਲੂਸ ਨਿਊਜ਼ ਐਂਕਰ ਸੀ, ਸਾਰਿਆਂ ਨੂੰ ਖੂੰਜੇ ਲਾਤਾ ਸੀ। ਪਰ ਇਸ ਦੇ ਵਿੱਚ ਇੱਕ ਖਾਮੀ ਸੀ, ਇਹ ਕੱਚਾ ਧੂੰਆਂ ਬਹੁਤ ਮਾਰਦਾ। ਹੁਣ ਕੰਪਨੀ ਨੇ ਉਹ ਖਾਮੀ ਦੂਰ ਕਰਤੀ। ਧੂੰਆਂ ਇਹ ਹੁਣ ਵੀ ਮਾਰਦਾ, ਪਰ ਧੂੰਆਂ ਕਿਸੇ ਨੂੰ ਦਿਖੂਗਾ ਨਹੀਂ। ਇਹਦੇ ਅੰਦਰ ਹੀ ਇਹੋ ਜਿਹਾ ਸਿਸਟਮ ਲਾਤਾ ਕਿ ਧੂੰਆਂ ਅੰਦਰੋਂ ਅੰਦਰ ਹੀ ਇਹ ਖਪਤ ਕਰ ਲੂਗਾ, ਕਿਸੇ ਨੂੰ ਦੇਖਣ ਦੇ ਵਿੱਚ ਨਹੀਂ ਆਊਗਾ। ਸੋ ਆਪਾਂ ਹੁਣ ਗੱਲ ਕਰਦੇ ਹਾਂ ਇਹਦੀਆਂ ਵਿਸ਼ੇਸ਼ਤਾਵਾਂ ਦੇ ਬਾਰੇ। ਇਹ ਇਹਦਾ ਬਾਕਸ ਹੈ, ਇਸ ਦੇ ਉੱਪਰ ਸਾਰੀਆਂ ਇਹਦੀਆਂ ਵਿਸ਼ੇਸ਼ਤਾਵਾਂ ਲਿਖੀਆਂ ਹੋਈਆਂ ਨੇ। ਸਭ ਤੋਂ ਪਹਿਲੀ ਤੁਸੀਂ ਦੇਖ ਸਕਦੇ ਹੋ, ਵੱਡੇ ਅੱਖਰਾਂ 'ਚ ਲਿਖਿਆ ਹੋਇਆ ਫੋਲਡੇਬਲ। ਬਿਲਕੁਲ ਇਹ ਫੋਲਡੇਬਲ ਹੈ। ਜਿਹਦੀ ਸਰਕਾਰ ਹੁੰਦੀ ਹੈ, ਇਹ ਉਧਰ ਹੀ ਝੁਕ ਜਾਊਗਾ, ਕੋਈ ਟੈਨਸ਼ਨ ਲੈਣ ਦੀ ਲੋੜ ਹੀ ਨਹੀਂ। ਇਹ ਸੱਚ ਬੋਲਦਾ ਬੋਲਦਾ ਝੂਠ ਬੋਲਣ ਲੱਗ ਜੂਗਾ, ਝੂਠ ਬੋਲਦਾ ਬੋਲਦਾ ਸੱਚ ਬੋਲਣ ਲੱਗ ਜੂਗਾ। ਅਗਲੀਆਂ ਵਿਸ਼ੇਸ਼ਤਾਵਾਂ, ਮੇਨ ਵਿਸ਼ੇਸ਼ਤਾ ਹੈ ਦੱਲਪੁਣਾ। ਇਹਦੇ ਅੰਦਰ ਦੱਲਪੁਣਾ ਬਹੁਤ ਹੈ, ਕਮੀਨਪੁਣਾ, ਲੀਚੜਪੁਣਾ, ਹਰਾਮਪੁਣਾ, ਬਹੁਤ ਸਾਰੇ ਪੁਣੇ ਇਸ ਦੀਆਂ ਵਿਸ਼ੇਸ਼ਤਾਵਾਂ ਨੇ। ਜੇ ਆਪਾਂ ਹੁਣ ਗੱਲ ਕਰੀਏ ਇਸ ਦੇ ਚਾਰਜਿੰਗ ਪੁਆਇੰਟ, ਇਸ ਦਾ ਚਾਰਜਿੰਗ ਪੁਆਇੰਟ ਇਸ ਦੇ ਬਿਲਕੁਲ ਪਿਛਲੇ ਪਾਸੇ ਲੱਗਿਆ ਹੋਇਆ ਹੈ। ਦੇਸ਼ ਦੇ ਵਿੱਚ ਜਦੋਂ ਕੋਈ ਵੀ ਅਣਸੁਖਾਵੀ ਕੋਈ ਘਟਨਾ ਰੱਬ ਨਾ ਕਰੇ ਵਾਪਰ ਜੇ, ਤਾਂ ਇਹ ਕਿਸੇ ਖਾਸ ਕਮਿਊਨਿਟੀ ਨੂੰ ਟਾਰਗੇਟ ਕਰਕੇ ਆਪਣੇ ਪਿਛਵਾੜੇ ਤੇ ਅੱਗ ਲਾ ਕੇ ਆਪਣੇ ਆਪ ਨੂੰ ਨਾਲ ਦੀ ਨਾਲ ਚਾਰਜ ਕਰ ਲੈਂਦਾ। ਸੋ ਚਾਰਜਿੰਗ ਦੀ ਇਹਦੀ ਕੋਈ ਸਮੱਸਿਆ ਨਹੀਂ ਹੈਗੀ। ਇਹ ਨਿਊਜ਼ ਪੜ੍ਹਦਾ ਪੜ੍ਹਦਾ ਬੁੜਕਦਾ ਬਹੁਤ ਹੈ। ਇਹ ਇੰਨਾ ਬੁੜਕਦਾ, ਐ ਲੱਗਦਾ ਵੀ ਕਦੇ ਇਹ ਬੁੜਕਦਾ ਬੁੜਕਦਾ ਹੀ ਫੁੜਕ ਜੂਗਾ।
ਜੇ ਆਪਾਂ ਇਹਦੇ ਵੇਰੀਐਂਟ ਦੀ ਗੱਲ ਕਰੀਏ, ਇਹ ਇੱਕ ਢੋਂਗੀ ਰਾਸ਼ਟਰਵਾਦੀ ਵੇਰੀਐਂਟ ਹੈ। ਜਦੋਂ ਦੇਸ਼ ਦੇ ਵਿੱਚ ਕੋਈ ਅਣਸੁਖਾਵੀਂ ਘਟਨਾ ਹੋ ਜੇ, ਇਹ ਰਾਸ਼ਟਰਵਾਦ ਦੇ ਢੋਂਗ ਦੇ ਨਾਲ ਪੂਰਾ ਚੀਕਦਾ ਤੇ ਕਿਸੇ ਇੱਕ ਖਾਸ ਕਮਿਊਨਿਟੀ ਨੂੰ ਲੈ ਕੇ ਬਹੁਤ ਜ਼ਿਆਦਾ ਚੀਕਣ ਲੱਗ ਜਾਂਦੇ ਹੈ। ਜਿੰਨਾ ਟਾਈਮ ਤੱਕ ਫਿਰ ਇਹਦੇ ਮਾਲਕ ਇਹਨੂੰ ਝਿੜਕਦੇ ਨਹੀਂ ਡੰਡੇ ਨਾਲ, ਇਹ ਓਨਾ ਟਾਈਮ ਤੱਕ ਫਿਰ ਚੁੱਪ ਨਹੀਂ ਕਰਦਾ ਹੈਗਾ। ਹੁਣ ਆਪਾਂ ਗੱਲ ਕਰਦੇ ਹਾਂ ਅਗਲੀ ਵਿਸ਼ੇਸ਼ਤਾ ਦੀ। ਇਹਦੀ ਸੁੰਘਣ ਸ਼ਕਤੀ ਬਹੁਤ ਹੈ। ਇਸ ਦੀ ਸੁੰਘਣ ਸ਼ਕਤੀ ਤੋਂ ਤੁਸੀਂ ਇਸੇ ਗੱਲ ਤੋਂ ਅੰਦਾਜ਼ਾ ਲਾ ਸਕਦੇ ਹੋ ਸੁੰਘਣ ਸ਼ਕਤੀ ਦਾ ਕਿ ਹਾਲੇ ਇਹ ਲਾਂਚ ਵੀ ਨਹੀਂ ਹੋਇਆ, ਦੋ ਦਿਨ ਪਏ ਨੇ, ਇਸ ਦੇ ਦਫ਼ਤਰ ਅੱਗੇ ਤੇ ਕੰਪਨੀ ਦੇ ਦਫ਼ਤਰ ਅੱਗੇ ਇੰਡੀਆ ਦੇ ਕੁੱਤਿਆਂ ਨੇ ਹੁਣੇ ਧਰਨਾ ਲਾਤਾ। ਉਹ ਕਹਿੰਦੇ ਵੀ ਸਾਡੀ ਨੌਕਰੀ ਖਤਰੇ 'ਚ ਹੋ ਜੂਗੀ ਜੀ ਇਹ ਲਾਂਚ ਹੋ ਗਿਆ, ਕਿਉਂਕਿ ਕੁੱਤਿਆਂ ਨੂੰ ਮਿਲਟਰੀ ਦੇ ਵਿੱਚ, ਪੁਲਿਸ ਦੇ ਵਿੱਚ ਜੌਬ ਮਿਲਦੀ ਹੈ ਸੁੰਘਣ ਸ਼ਕਤੀ ਦੀ ਵਜ੍ਹਾ ਕਰਕੇ। ਇਹ ਜਿਹੜਾ ਮਾਡਲ ਹੈ, ਇਹ ਬਿਲਕੁਲ ਆਰਗੈਨਿਕ, ਪਿਓਰਲੀ ਆਰਗੈਨਿਕ ਵਰਜ਼ਨ ਹੈ ਇਹ। ਜਿਵੇਂ ਆਪਣਾ ਜਿਹੜਾ ਦਿਮਾਗ ਹੈ, ਉਸ ਦੇ ਵਿੱਚ ਕੁਦਰਤ ਵੱਲੋਂ ਕੈਮੀਕਲ ਹੁੰਦਾ, ਪਰ ਇਸ ਦੇ ਵਿੱਚ ਕੋਈ ਕੈਮੀਕਲ ਨਹੀਂ। ਇਸ ਦੇ ਅੰਦਰ ਸ਼ੁੱਧ ਗਾਂ ਦੇ ਗੋਬਰ ਦੀ ਹਾਰਡ ਡਿਸਕ ਲੱਗੀ ਹੋਈ ਹੈ। ਇਹਦੀ ਜਿਹੜੀ ਚਮੜੀ ਹੈ, ਉਹ ਮਗਰਮੱਛ ਦੀ ਚਮੜੀ ਤੋਂ ਲੈ ਕੇ ਇਸ ਦੀ ਜਿਹੜੀ ਚਮੜੀ ਹੈ ਬਣਾਈ ਗਈ ਹੈ। ਇਹਦਾ ਮਾਲਕ ਇਹਨੂੰ ਡੰਡਿਆਂ ਨਾਲ ਕੁੱਟੇ, ਜੁੱਤੀਆਂ ਨਾਲ ਕੁੱਟੇ, ਇਹਦੇ ਗੋਲੀ ਵੀ ਮਾਰੇ, ਇਸ ਦੀ ਚਮੜੀ ਤੇ ਕੋਈ ਅਸਰ ਨਹੀਂ ਹੋਊਗਾ। ਇਸ ਦੇ ਅੰਦਰ ਐਂਟੀ ਅਬਿਊਜ਼ਿੰਗ ਇੱਕ ਚਿੱਪ ਲੱਗੀ ਹੋਈ ਹੈ, ਯਾਨੀ ਕਿ ਇਹਨੂੰ ਜਿੰਨੀਆਂ ਮਰਜ਼ੀ ਗਾਲਾਂ ਦੇ ਲਓ, ਇਸ ਦੇ ਉੱਤੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਅਸਰ ਹੈ ਜਿਹੜਾ ਉਹ ਨਹੀਂ ਹੋਊਗਾ। ਫਿਰ ਵੀ ਆਪਣੀ ਕੁਰਸੀ ਤੇ ਬੈਠੇ ਬੈਠਿਆ ਇਹ ਬੁੜਕਦਾ ਹੀ ਰਹੂਗਾ।